ਉਹ ਮੇਰੇ ਕੱਪੜੇ ਪਾਣ ਨਾਉਂਦਾ ਸੀ ਮੈਨੂੰ ਗੰਦੀਆਂ ਗਾਲਾਂ ਕੱਢਦਾ ਸੀਗਾ ਮੇਰੇ ਥੱਪੜ ਵੀ ਮਾਰੇ ਉਹਨੇ ਹਾਂਜੀ ਅੱਛਾ ਜੀ ਫਿਰ ਮੇਰੇ ਬੇਟਾ ਸੀਗਾ ਉਹ ਜਾਂਦਾ ਸੀ ਸਜਾਉਣ ਪਾਪਾ ਉਹਦੇ ਜਦੋਂ ਉਹਨ ਮਾਰੀ ਗਿਆ ਪਾਪਾ ਉਹਦੇ ਤੇ ਉੱਥੇ ਮੁੱਕ ਗਿਆ ਕੌਣ ਘਰ ਵਾਲਾ ਮੇਰਾ ਕੀ ਨਾਮ ਹੁੰਦਾ ਕੀ ਨਾਮ ਹੈ ਤੁਹਾਡਾ ਰਪਿੰਦਰ ਕੌਰ ਕੀ ਗੱਲ ਕੀ ਹੋਈ ਜੀ ਰਾਤ ਨੂੰ ਤੁਹਾਡੇ ਘਰ ਸਾਡੇ ਘਰ ਆ ਕੇ ਉਹਨੇ ਜਦੋਂ ਘਰ ਆਇਆ 10 6 ਸਵਾ 10 10 ਵਜੇ ਆਇਆ ਤੇ ਉਹਨ ਗਰੀਲਾ देर ਮੇਰਾ ਨਾਮ ਮਨਜੀਤ ਸਿੰਘ ਅੱਛਾ ਜੀ ਫਿਰ ਉਹ ਗ੍ਰਿੱਲਾ ਪੰਨਣ ਲੱਗ ਪਿਆ ਖੋਲ ਕੁੰਡਾ ਖੋਲ ਕੁੰਡਾ ਗਾਣਾ ਕੱਢਣ ਲੱਗ ਪਿਆ ਤੇ ਉਹਨਾਂ ਨੇ ਕੁੰਡਾ ਖੋਲ ਲਿਆ ਤੇ ਉਹਨੂੰ ਕੁੜੀ ਸਕੇ ਲੈ ਗਿਆ ਰੂਲ ਜੈਨ ਕੁੱਟਣ ਲੱਗ ਪਿਆ ਤੇ ਮੈਨੂੰ ਗਾਣਾ ਕੱਢਣ ਲੱਗ ਪਿਆ ਸੀ ਗ੍ਰਿੱਲਾ ਖੋਲ ਦਿੱਤੀਆਂ ਦੂਜੀਆਂ ਗ੍ਰਿੱਲਾਂ ਦੂਸਰੀ ਸੈਟੀਆਂ ਖੋਲ ਦਿੱਤੀਆਂ ਜਦੋਂ ਖੋਲ ਦਿੱਤੀਆਂ ਉਹ ਮੇਰੇ ਨਾਲ ਵੀ ਮੈਨੂੰ ਕਹਿੰਦੇ ਕਿ ਤੂੰ ਬਾਹਰ ਨਾ ਨਿਕਲ ਤੂੰ ਅੰਦਰ ਹੀ ਚਲੇ ਜਾ ਅੰਦਰ ਚੱਲ ਜਾ ਤੂੰ ਬਚਾ ਆਪਣਾ ਉਹਨੂੰ ਮੈਂ ਮੈਨੂੰ ਉਹਨੂੰ ਸੀ ਕਿ ਮੈਨੂੰ ਮਾਰ ਸੱਟਣਾ ਹੈ ਨੇ ਉਹ ਮੇਰੇ ਕੱਪੜੇ ਪਾਣ ਨਾਉਂਦਾ ਸੀ ਮੈਨੂੰ ਗੰਦੀਆਂ ਗਾਲਾਂ ਕੱਢਦਾ ਸੀਗਾ ਮੇਰੇ ਥੱਪੜ ਵੀ ਮਾਰੇ ਉਹਨੇ ਹਟ ਗਏ ਹਾਂਜੀ ਅੱਛਾ ਜੀ ਫਿਰ ਮੇਰੇ ਬੇਟਾ ਸੀਗਾ ਉਹ ਜਾਂਦਾ ਸੀ ਸਿਜਾਉਣ ਪਾਪਾ ਉਹਦੇ ਜਦੋਂ ਉਹ ਮਾਰੀ ਗਿਆ ਪਾਪਾ ਉਹਦੇ ਤੇ ਉੱਥੇ ਮੁੱਕ ਗਏ ਕੌਣ ਘਰ ਵਾਲਾ ਮੇਰਾ ਕੀ ਨਾਮ ਉਹਦਾ ਸਰਜੀਤ ਸਿੰਘ ਕਿਦੋਂ ਦੀ ਘਟਨਾ ਇਹ ਸੋਮਵਾਰ ਦੀ ਕਿੰਨੇ ਕੋਈ ਜਿਹੜਾ ਦੀ ਘਟਨਾ ਰਾਤ ਦੀ ਤੇ ਹੁਣ ਥਾਣੇ ਪਹੁੰਚੋ ਕੀ ਕਿਹਾ ਪੁਲਿਸਰਾਂ ਹਾਂਜੀ ਥਾਣੇ ਪਹੁੰਚੋ ਪੁਲਿਸਰਾਂ ਦਾ ਕੀ ਕਹਿਣਾ ਉਹਨੇ ਆਪਣੀ ਮਾਦੀ ਕਿੱਥੇ ਕਿੱਥੇ ਮਦਦ ਕੀਤੀ ਘਰਬਈ ਹੋ ਰਹੀ ਹੈ ਹਾਂਜੀ ਤੁਹਾਡੇ ਪਰਿਵਾਰ ਚ ਕੋਣ ਤੇ ਕਿੰਨੇ ਪਰਿਵਾਰ ਚ ਤੁਹਾਡੇ ਕੋਣ ਕੋਣ ਹੈ ਮੇਰੇ ਦੋ ਬੇਟੇ ਆ ਇੱਕ ਛੋਟਾ ਬੇਟਾ ਇੱਕ ਬੜਾ ਬਾਹਰ ਗਿਆ ਆ ਜੀ ਤੇ ਲੜਾਈ ਦਾ ਕਾਰਨ ਕੀ ਰਿਹਾ ਹੈਗਾ ਘਰ ਦਾ ਵਟਵਾਰਾ ਹੋਇਆ ਸੀ ਹਾਂਜੀ ਹਾਂਜੀ ਉਹਨੂੰ ਲੈ ਕੇ ਝਗੜਾ ਚੱਲਦਾ ਝਗੜਾ ਚੱਲਦਾ ਸੀ ਤੇ ਇੱਕ ਮਾਰਿਆ ਕਿਸ ਚੀਜ਼ ਨਾਲ ਉਹਨੇ ਖੁੰਡੇ ਨਾਲ ਮਾਰਿਆ ਕਿੱਥੇ ਸੱਟ ਕਿੱਥੇ ਲੱਗੀ ਉਹਦੇ ਪਿੱਛੇ ਬੈਕ ਸਾਈਡ ਤੇ ਲੱਗੀ ਆ ਮੂੰਹ ਤੇ ਤਾਂ ਤਾਉਣ ਤੇ ਅਸੇ ਕੀ ਮਾਮਲਾ ਜਿਹੜਾ ਰਾਈਪੋਟ ਸੁਣ ਪੁੱਛਵਾਇਆ ਇਹ ਨਾਜਕ ਸਰਜੀ ਸਿੰਘ ਰੁਪਸਾਬੀ ਹੋਰੀ ਪਤਨੀ ਇਥੇ ਸੜਕ ਉੱਡਾਈ ਹੈ ਕਿ ਮੇਰੇ ਪਤਨੀ ਨੂੰ ਜਿਹੜਾ ਮੇਰਾ ਦਿਓਰ ਆ ਮਨਜੀਤ ਸਿੰਘ ਲੜਾਈ ਦੌਰਾਨ ਉਹਨੇ ਮਾਰਿਆ ਤੇ ਉਹਦੇ ਸਬੰਧ ਚ ਅਸੀਂ ਅੱਜ ਸਟੇਟਮੈਂਟ ਲੈ ਕੇ ਐਫਆਰ ਦਰਜ ਕਰਕੇ ਤੇ ਇਹਦੀ ਜਾਂਚ ਕਰ ਰਹੇ ਆ ਕੀ ਫੈਕਟਸ ਆ ਜੋ ਫੈਕਟਸ ਹੌਂਡ ਕਹਿੰਦਾ ਸਨ ਹਾਂ ਬਲੇ ਦਾ ਕੋਈ ਬੰਦਾ ਸਰਜੀ ਸਿੰਘ ਨੇ ਮਾਰਿਆ ਉਹ ਨਾ ਮਨਜੀਤ ਨੇ ਮਾਮਲਾ ਦਰਜ ਕਰ ਰਹੇ ਹਾਂ ਜੀ ਕੋ ਹਾਂ ਹੋ ਰਿਹਾ ਤਾਂ ਤੀਸ ਚਾਰੀ